ਮੈਂ ਪਿਛਲੇ ਦਿਨੀਂ ਜਿਹੜਾ ਉਦੋਂ ਇਹ ਜਿਹੜਾ ਸਾਰਾ ਕਾਂਡ ਹੋਇਆ ਤੇ ਮੈਂ ਉਦੋਂ ਤਖਤ ਸ੍ਰੀ ਪਟਨਾ ਸਾਹਿਬ ਦੇ ਵਿੱਚ ਸੀ। ਉੱਥੋਂ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਣੇ ਸੀ ਤੇ ਜਿਹੜਾ ਭਾਈ ਸੰਦੀਪ ਸਿੰਘ, ਜਿਹਨੇ ਉਸ ਵੇਲੇ ਸ਼ਿਵ ਸੈਨਾ ਦਾ, ਭਾਵੇਂ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਤੇ ਕਿਸੇ ਵੀ ਆਪਾਂ ਨਿੱਜੀ ਤੌਰ ਤੇ ਕਿਸੇ ਦੇ ਵੀ ਖਿਲਾਫ ਨਹੀਂ, ਪਰ ਜੇ ਕੋਈ ਜਬ ਆਪ ਕੀ ਔਧ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਸੋ ਕੋਈ ਵੀ ਸਾਡੇ ਆਨ ਬਾਨ ਸ਼ਾਨ ਦੇ ਖਿਲਾਫ ਬੋਲਦਾ, ਵੈਸੇ ਗੁਰੂ ਸਾਹਿਬ ਨੇ ਜਿਹੜਾ ਇਹ ਖਾਲਸੇ ਪੰਥ ਦੀ ਸਾਜਨਾ ਗਊ ਗਰੀਬ ਦੀ ਰੱਖਿਆ ਵਾਸਤੇ ਕੀਤੀ, ਤੇ ਜੇ ਕੋਈ ਖਾਲਸੇ ਦੇ ਆਨ ਬਾਨ ਸ਼ਾਨ ਦੇ ਖਿਲਾਫ ਬੋਲਦਾ ਤੇ ਜਿਹੜਾ ਆਪਣੇ ਸ਼ਿਵ ਸੈਨਾ ਦੇ ਜਿਹੜੇ ਉਸ ਵੇਲੇ ਅੰਮ੍ਰਿਤਸਰ ਸਾਹਿਬ ਵਿਖੇ ਸੁਧੀਰ ਸੂਰੀ ਜਾਂ ਜਿਹੜੇ ਵੀ ਕੋਈ ਖਿਲਾਫ ਬੋਲਦੇ ਨੇ ਸਮੇਂ-ਸਮੇਂ ਸਿਰ, ਸੋ ਖਾਲਸੇ ਨੇ ਉਹਨਾਂ ਦਾ ਜਿਹੜਾ ਹਿਸਾਬ ਚੁਕਤਾ ਕੀਤਾ। ਤੇ ਹੁਣ ਵੀ ਭਾਈ ਸੰਦੀਪ ਸਿੰਘ ਹੋਰਾਂ ਨੇ, ਜਿਨ੍ਹਾਂ ਨੇ ਇਹ ਕਾਰਜ ਕੀਤਾ ਸੀ ਤੇ ਉਹਨਾਂ ਨੂੰ ਜਿਹੜਾ ਗਲਤ ਉਹਨਾਂ ਨੂੰ ਤਸੀਹੇ ਦਿੱਤੇ, ਤੇ ਜੋ ਉਹਨਾਂ ਦੀ ਕਾਰਵਾਈ ਸਰਕਾਰੀ ਤੌਰ ਤੇ ਕਾਨੂੰਨੀ ਬਣਦੀ ਹੈ ਉਹ ਤੇ ਠੀਕ ਹੈ, ਪਰ ਜਿਹੜਾ ਉਹਨਾਂ ਨੂੰ ਇਸ ਤਰ੍ਹਾਂ ਜੇਲ੍ਹ ਦੇ ਵਿੱਚ ਤਸੀਹੇ ਦੇਣੇ, ਉਹਨਾਂ ਦਾ ਇਲਾਜ ਵੀ ਨਾ ਕਰਵਾਉਣਾ, ਤੇ ਉਹ ਜਿਹੜਾ ਬਹੁਤ ਹੀ ਮੰਦਭਾਗਾ ਹੈ। ਤੇ ਉਹਨਾਂ ਦਾ ਜਿਹੜਾ ਇਲਾਜ ਵੀ ਤੁਰੰਤ ਕਰਵਾਇਆ ਜਾਣਾ ਚਾਹੀਦਾ। ਤੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ, ਅਸੀਂ ਆਪਣੇ ਇਹ ਮੰਗ ਕਰਦੇ ਹਾਂ। ਕਦੇ ਖਾਲਸਾ ਮੰਗ ਨਹੀਂ ਕਰਦਾ, ਪਰ ਫਿਰ ਵੀ ਭਾਈ ਸੰਦੀਪ ਸਿੰਘ ਜਿਨ੍ਹਾਂ ਨੇ ਇਹ ਜਿਹੜੀ ਹੈ ਕੁਰਬਾਨੀ ਕੀਤੀ ਹੈ ਤੇ ਜਿਹੜਾ ਖਾਲਸੇ ਪੰਥ ਦੀ ਸ਼ਾਨ ਦੇ ਖਿਲਾਫ ਬੋਲਦਾ ਸੀ ਤੇ ਉਹ ਜਿਹੜਾ ਸੀ ਉਹਨੂੰ ਸੋਧਿਆ ਸੀ ਤੇ ਉਹਨੂੰ ਜਿਹੜਾ ਅੰਦਰ ਜਿਹੜਾ ਗਲਤ ਤਰੀਕੇ ਦੇ ਨਾਲ ਜਿਹੜਾ ਉਹਨੂੰ ਜਿਹੜਾ ਮਾਰ ਕੁੱਟ ਕੀਤੀ ਗਈ ਤੇ ਉਹਨੂੰ ਜਿਹੜੀ ਦਵਾਈ ਵੀ ਨਹੀਂ ਦਿੱਤੀ ਜਾ ਰਹੀ, ਉਹਦਾ ਇਲਾਜ ਵੀ ਨਹੀਂ ਸਹੀ ਤਰੀਕੇ ਦੇ ਨਾਲ ਕਰਵਾਇਆ ਜਾ ਰਿਹਾ।
ਇੱਕ ਤੇ ਪਰਿਵਾਰ
ਦਾ ਪਤਾ ਨਹੀਂ, ਪਰ ਫਿਰ ਵੀ ਜੇ ਕੋਈ ਵੀ ਕਿਸੇ ਨੂੰ ਇਸ ਤਰ੍ਹਾਂ ਗਲਤ ਆਪਣੇ ਬੰਦੇ ਨੂੰ ਜਿਹੜਾ ਜੇਲ੍ਹ ਦੇ ਵਿੱਚ ਉਹਨੂੰ ਤਸੀਹੇ ਦੇਣੇ, ਉਹ ਬਹੁਤ ਹੀ ਮੰਦਭਾਗੀ ਘਟਨਾ ਹੈ। ਤੇ ਜਿਹੜਾ ਵੀ ਅਫਸਰ ਕੋਈ ਇਹੋ ਜਿਹਾ ਗਲਤ ਕਾਰਵਾਈ ਕਰਾਉਂਦਾ ਹੈ ਜਾਂ ਕਰਦਾ ਹੈ, ਤੇ ਉਹ ਜਿਹੜਾ ਆਪ ਵੀ ਪਾਪਾਂ ਦਾ ਭਾਗੀ ਹੁੰਦਾ ਹੈ। ਸੋ ਇਸ ਕਰਕੇ ਉਹਦਾ ਤੁਰੰਤ ਜਿਹੜਾ ਭਾਈ ਸੰਦੀਪ ਸਿੰਘ ਦਾ ਇਲਾਜ ਕਰਵਾਇਆ ਜਾਣਾ ਚਾਹੀਦਾ ਹੈ। ਜੇ ਅਦਾਲਤ ਨੇ ਵੀ ਆਗਿਆ ਦਿੱਤੀ ਹੈ ਤੇ ਉਹ ਜਿਹੜਾ ਆਪਣੇ ਉਹਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੈ। ਉਹ ਸਿੱਖ ਕੌਮ ਦਾ ਜਿਹੜਾ ਇੱਕ ਸਾਡਾ ਯੋਧਾ ਸੂਰਮਾ ਹੈ ਤੇ ਉਹਦਾ ਪੂਰਾ ਧਿਆਨ ਦਿੱਤਾ ਚਾਹੀਦਾ।
ਨਿਹੰਗ ਜਥੇਬੰਦੀਆਂ ਵੱਲੋਂ ਤੁਹਾਡਾ ਕਿਵੇਂ ਦਾ?
ਨਿਹੰਗ ਸਿੰਘ ਜਥੇਬੰਦੀਆਂ ਪੂਰਾ ਉਹਦਾ ਸਮਰਥਨ ਕਰਦੀਆਂ ਨੇ। ਜੇ ਕੋਈ ਉਹ ਚੰਗਾ ਕੰਮ ਕੀਤਾ ਉਹਨੇ ਤੇ ਉਹ ਆਪਣੇ ਜੇ ਕੋਈ ਅੱਗੇ ਵੀ ਖਾਲਸੇ ਦੀ ਆਪਣੇ ਸ਼ਾਨ ਦੇ ਖਿਲਾਫ ਬੋਲਦਾ ਹੈ ਤੇ ਉਹਦਾ ਹਸ਼ਰ ਜਿਹੜਾ ਹੈ ਮਾੜਾ ਹੀ ਹੁੰਦਾ ਹੈ।